ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਅਜਿਹੇ ਲੱਡੂਆਂ ਦੀ ਰੈਸਪੀ ਲੈ ਕੇ ਆਈ ਹਾਂ, ਨਾ ਤੇ ਇਹਦੇ ਵਿੱਚ ਸ਼ੱਕਰ ਪੈਂਦੀ ਹੈ, ਨਾ ਹੀ ਗੁੜ ਤੇ ਨਾ ਹੀ ਖੰਡ। ਇਹ ਗੁੜ, ਸ਼ੱਕਰ ਤੇ ਖੰਡ ਤੋਂ ਬਗੈਰ ਬਣਾ ਕੇ ਤਿਆਰ ਕੀਤੇ ਜਾਂਦੇ ਨੇ। ਇਹ ਲੱਡੂ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ ਤੇ ਇਹ ਲੱਡੂ ਜਿੱਦਾਂ ਸਰਵਾਈਕਲ ਹੋ ਗਈ, ਸਿਰ ਦਰਦ ਹੋ ਗਿਆ, ਜਿੱਦਾਂ ਲੱਕ ਦਰਦ ਹੋ ਗਿਆ, ਉਹਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਨੇ। ਤੇ ਆਓ ਅਸੀਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰੀਏ। ਲੱਡੂ ਬਣਾਉਣ ਦੇ ਲਈ ਅਸੀਂ ਲੈ ਲਵਾਂਗੇ ਇੱਕ ਕਿਲੋ ਬਦਾਮ ਤੇ ਇੱਕ ਕਿਲੋ ਹੀ ਅਸੀਂ ਲੈ ਲਵਾਂਗੇ ਸੋਗੀ, ਤਿੰਨ ਅਸੀਂ ਗੋਲੇ ਲੈ ਲਵਾਂਗੇ ਤੇ ਇਹਨਾਂ ਨੂੰ ਆਪਾਂ ਪੱਚਰ ਲਵਾਂਗੇ, ਕੱਦੂਕਸ ਕਰ ਲਵਾਂਗੇ। ਤੇ ਨਾਲ ਹੀ ਅਸੀਂ ਲੈ ਲਵਾਂਗੇ ਇੱਕ ਕਿਲੋ ਪੰਪਕਿਨ ਸੀਡ, ਜਿਹੜੇ ਹਰੇ ਮਗਜ਼ ਹੁੰਦੇ ਨੇ, ਅੱਧਾ ਕਿਲੋ ਅਸੀਂ ਪਿਸਤਾ ਲਵਾਂਗੇ ਤੇ ਇੱਕ ਕਿਲੋ ਹੀ ਅਸੀਂ ਕਾਜੂ ਲੈ ਲਵਾਂਗੇ। ਤੇ ਨਾਲ ਆਪਾਂ ਖਸਖਸ ਲੈ ਲਈ ਹੈ ਢਾਈ ਸੌ ਗ੍ਰਾਮ ਦੇ ਕਰੀਬ। ਤੇ ਇੱਧਰ ਜਿਹੜੇ ਅਸੀਂ ਫੂਲ ਮਖਾਣੇ ਲਏ ਨੇ, ਇਹ ਅਸੀਂ ਦੋ ਪੈਕਟ ਲਏ ਨੇ ਫੂਲ ਮਖਾਣਿਆਂ ਦੇ ਤੇ ਅੱਧਾ ਕਿਲੋ ਅਸੀਂ ਲਏ ਆ ਮਗਜ਼, ਚਾਰੇ ਮਗਜ਼ ਲਏ ਨੇ ਤੇ ਨਾਲ ਅਸੀਂ ਲਈਆਂ ਨੇ ਖਜੂਰਾਂ। ਤੇ ਇਹਦੇ ਵਿੱਚ ਜਿਹੜੇ ਲੱਡੂ ਅਸੀਂ ਜਦੋਂ ਆਪਾਂ ਬਣਾਉਣੇ ਹੁੰਦੇ ਨੇ, ਜਿੰਨਾ ਸਾਡਾ ਸਮਾਨ ਹੈ ਨਾ, ਮਤਲਬ ਖਜੂਰਾਂ ਨੂੰ ਕੱਢ ਕੇ, ਮਤਲਬ ਜਿੰਨਾ ਸਾਡਾ ਡਰਾਈ ਫਰੂਟ ਹੋਏਗਾ ਉਨੀਆਂ ਹੀ ਸਾਡੀਆਂ ਖਜੂਰਾਂ ਹੋਣਗੀਆਂ ਗਿਟਕਾਂ ਕੱਢ ਕੇ। ਮਤਲਬ ਜੇ ਅਸੀਂ ਦਸ ਕਿਲੋ ਲੱਡੂ ਮੰਨ ਲਓ ਬਣਾਉਣੇ ਆ, ਪੰਜ ਕਿਲੋ ਸਾਡਾ ਡਰਾਈ ਫਰੂਟ ਤੇ ਪੰਜ ਕਿਲੋ ਸਾਡੀਆਂ ਜਿਹੜੀਆਂ ਖਜੂਰਾਂ। ਤੇ ਹੁਣ ਅਸੀਂ ਜਿਹੜਾ ਇਹ ਸਾਰਾ ਸਮਾਨ ਹੈਗਾ ਇਹਨੂੰ ਪਹਿਲਾਂ ਫਰਾਈ ਕਰਾਂਗੇ। ਇੱਧਰ ਅਸੀਂ ਜਿਹੜੀਆਂ ਖਜੂਰਾਂ ਹੈਗੀਆਂ ਇਹਨਾਂ ਨੂੰ ਧੋ ਕੇ ਤੇ ਇਹਦੀਆਂ ਜਿਹੜੀ ਆਪਾਂ ਗਿਟਕਾਂ ਕੱਢ ਲੈਂਦੇ ਹਾਂ। ਤੇ ਕੜਾਹੀ ਦੇ ਵਿੱਚ ਅਸੀਂ ਘਿਓ ਪਾ ਦਿੱਤਾ ਹੈ। ਘਿਓ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਇੱਕ ਕਿਲੋ ਬਦਾਮ। ਜਿਹੜੇ ਬਦਾਮ ਹੈਗੇ ਆ ਉਹ ਅਸੀਂ ਤਾਂ ਹੁਣ ਸਾਬਤੇ ਪਾਵਾਂਗੇ। ਜੇਕਰ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਮਤਲਬ ਪੀਸ ਕੇ ਜਾਂ ਕੁੱਟ ਕੇ ਜਾਂ ਕੱਟ ਕੇ ਪਾਣਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਪਾ ਸਕਦੇ ਹੋ। ਤੇ ਹੁਣ ਜਿਹੜੇ ਅਸੀਂ ਬਦਾਮ ਹੈ ਪਾ ਦਿੰਦੇ ਹਾਂ ਤੇ ਬਦਾਮਾਂ ਨੂੰ ਅਸੀਂ ਕਰਦੇ ਹਾਂ ਫਰਾਈ। ਬਦਾਮਾਂ ਨੂੰ ਫਰਾਈ ਕਰਨ ਦੇ ਨਾਲ ਇੱਕ ਤਾਂ ਜਿਹੜੇ ਸਾਡੇ ਲੱਡੂ ਆ ਬਹੁਤ ਜ਼ਿਆਦਾ ਸਵਾਦ ਬਣਦੇ ਨੇ ਤੇ ਦੂਸਰਾ ਇਹ ਹੈ ਕਿ ਉਹਨਾਂ ਦੀ ਜਿਹੜੀ ਸ਼ੈਲਫ ਲਾਈਫ ਹੈਗੀ ਆ ਉਹ ਮਤਲਬ ਵੱਧ ਜਾਂਦੀ ਹੈ। ਇਹ ਮਤਲਬ ਕਾਫੀ ਟਾਈਮ ਤੱਕ ਅਸੀਂ ਇਹਨਾਂ ਨੂੰ ਬਣਾ ਕੇ, ਜਦੋਂ ਮੌਸਮ ਗਰਮੀਆਂ ਦਾ ਵੀ ਹੁੰਦਾ ਹੈ ਉਦੋਂ ਵੀ ਅਸੀਂ ਜੇ ਇਹ ਲੱਡੂ ਬਣਾਈਏ ਤਾਂ ਇੱਕ ਮਹੀਨਾ ਆਰਾਮ ਨਾਲ ਬਾਹਰ ਰਹਿ ਜਾਂਦੇ ਆ। ਹੁਣ ਤੇ ਬਿਲਕੁਲ ਮੌਸਮ ਚੇਂਜ ਹੋ ਚੁੱਕਾ ਹੈ ਕਿ ਸਰਦੀਆਂ ਸਟਾਰਟ ਹੈ। ਤੇ ਜਿਹੜੇ ਬਦਾਮ ਹੈਗੇ ਸਾਡੇ, ਇਹਨਾਂ ਦਾ ਕਲਰ ਜਦੋਂ ਚੇਂਜ ਹੋਣਾ ਸ਼ੁਰੂ ਹੋ ਜਾਏਗਾ ਫਿਰ ਅਸੀਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਲਗਾਤਾਰ ਅਸੀਂ ਕੜਛੀ ਜਿਹੜੀ ਚਲਾਉਂਦੇ ਰੱਖਾਂਗੇ। ਇੱਧਰ ਜਿਹੜੇ ਸਾਡੇ ਬਦਾਮ ਨੇ ਇਹਨਾਂ ਦਾ ਕਲਰ ਦੇਖੋ ਲਾਲ ਹੋਣਾ ਸ਼ੁਰੂ ਹੋ ਗਿਆ ਹੈ। ਤੇ ਹੁਣ ਅਸੀਂ ਬਦਾਮਾਂ ਨੂੰ ਚੰਗੀ ਤਰ੍ਹਾਂ ਘਿਓ ਨਿਚੋੜ ਕੇ ਤੇ ਇੱਕ ਦੂਸਰੇ ਬਰਤਨ ਦੇ ਵਿੱਚ ਕੱਢ ਕੇ ਰੱਖ ਲੈਂਦੇ ਹਾਂ। ਜਦੋਂ ਅਸੀਂ ਇਹਨਾਂ ਬਦਾਮਾਂ ਨੂੰ ਕੱਢ ਲਵਾਂਗੇ, ਜਦੋਂ ਇਹ ਠੰਡੇ ਹੋ ਜਾਣਗੇ, ਅਸੀਂ ਇਹਨਾਂ ਨੂੰ ਫੇਰ ਪੀਸ ਲਵਾਂਗੇ। ਤੁਸੀਂ ਪਹਿਲਾਂ ਵੀ ਪੀਸ ਕੇ ਇਹਨਾਂ ਨੂੰ ਫਰਾਈ ਕਰ ਸਕਦੇ ਹੋ ਤੇ ਜਾਂ ਫਰਾਈ ਕਰਕੇ ਵੀ ਪੀਸ ਸਕਦੇ ਹੋ। ਬਦਾਮ ਸਾਡੇ ਹੋ ਚੁੱਕੇ ਹੈ ਤੇ ਹੁਣ ਅਸੀਂ ਪਾ ਦੇਵਾਂਗੇ ਕਾਜੂ। ਇੱਥੇ ਅਸੀਂ ਇੱਕ ਕਿਲੋ ਹੀ ਕਾਜੂ ਲਏ ਨੇ, ਕਿਉਂਕਿ ਜਿਹੜਾ ਸਾਨੂੰ ਆਰਡਰ ਆਇਆ ਸੀਗਾ, ਇਹ ਸਾਡਾ ਆਰਡਰ ਸੀਗਾ ਦਸ ਕਿਲੋ ਦਾ ਤੇ ਅਸੀਂ ਦਸ ਕਿਲੋ ਦੇ ਹਿਸਾਬ ਹਿਸਾਬ ਦੇ ਨਾਲ ਇਹ ਸਮਾਨ ਬਣਾ ਕੇ ਤਿਆਰ ਕੀਤਾ ਹੈ। ਪਰ ਫਿਰ ਵੀ ਅਸੀਂ ਦਸ ਕਿਲੋ ਦਾ ਰੱਖਿਆ ਸੀ ਟਾਰਗੇਟ, ਦਸ ਦਾ ਵੀ ਇਹ ਬਾਰਾਂ ਕਿਲੋ ਬਣ ਕੇ ਤਿਆਰ ਹੋ ਚੁੱਕਾ ਹੈ। ਤੇ ਹੁਣ ਅਸੀਂ ਜਿਹੜੇ ਕਾਜੂ ਹੈਗੇ ਇਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਜਦੋਂ ਕਾਜੂ ਵੀ ਹਲਕੇ ਜਿਹੇ ਲਾਲ ਹੋਣੇ ਸ਼ੁਰੂ ਹੋ ਜਾਣਗੇ ਫਿਰ ਅਸੀਂ ਇਹਨਾਂ ਨੂੰ ਵੀ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਦੇਖੋ ਜਿਹੜਾ ਇੱਧਰ ਕਾਜੂ ਹੈਗੇ ਆ ਇਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਚੰਗੀ ਤਰ੍ਹਾਂ ਘਿਓ ਨਿਚੋੜ ਕੇ ਅਸੀਂ ਕਾਜੂ ਵੀ ਕੱਢ ਲੈਂਦੇ ਹਾਂ। ਪਹਿਲਾਂ ਅਸੀਂ ਬਦਾਮ ਕਰਾਂਗੇ ਫਰਾਈ, ਫਿਰ ਅਸੀਂ ਕਾਜੂ ਕਰਾਂਗੇ। ਜੇਕਰ ਤੁਸੀਂ ਇਕੱਠੇ ਕਰਨਾ ਚਾਹੁੰਦੇ ਹੋ ਤੇ ਪਹਿਲਾਂ ਤੁਸੀਂ ਬਦਾਮ ਪਾ ਦਿਓ ਕੜਾਹੀ ਦੇ ਵਿੱਚ। ਜਦੋਂ ਬਦਾਮ ਥੋੜ੍ਹੇ ਜਿਹੇ ਮਤਲਬ ਕਲਰ ਚੇਂਜ ਹੋਣਾ ਸ਼ੁਰੂ ਹੋਏਗਾ ਤਾਂ ਨਾਲ ਹੀ ਤੁਸੀਂ ਕਾਜੂ ਪਾ ਦਿਓ, ਕਿਉਂਕਿ ਜਿਹੜੇ ਬਦਾਮ ਜ਼ਿਆਦਾ ਟਾਈਮ ਲੈਂਦੇ ਨੇ ਤੇ ਕਾਜੂ ਘੱਟ ਲੈਂਦੇ ਨੇ। ਤੁਸੀਂ ਇਕੱਠੇ ਵੀ ਪਾ ਸਕਦੇ ਹੋ ਦੋਨਾਂ ਨੂੰ, ਪਹਿਲਾਂ ਬਦਾਮ ਪਾ ਕੇ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਮਗਜ਼, ਜਿਨ੍ਹਾਂ ਨੂੰ ਅਸੀਂ ਪੰਪਕਿਨ ਸੀਡ ਵੀ ਕਹਿੰਦੇ ਹਾਂ ਤੇ ਹਰੇ ਮਗਜ਼ ਵੀ ਕਹਿੰਦੇ ਹਾਂ। ਇਹਨਾਂ ਨੂੰ ਅਸੀਂ ਹਲਕਾ ਜਿਹਾ ਲਾਲ ਹੋਣ ਤੱਕ ਪਕਾਵਾਂਗੇ। ਜਦੋਂ ਇਹ ਹਲਕੇ ਜਿਹੇ ਲਾਲ ਹੋ ਜਾਣਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਆਪਣੇ ਜਿਹੜੇ ਚਿੱਟੇ ਮਗਜ਼ ਹੁੰਦੇ ਆ, ਜਿਨ੍ਹਾਂ ਨੂੰ ਚਾਰੇ ਮਗਜ਼ ਕਹਿੰਦੇ ਹੈ। ਤੇ ਉਹ ਆਪਾਂ ਜਦੋਂ ਇਹ ਹਲਕੇ ਜਿਹੇ ਲਾਲ ਹੋ ਜਾਣਗੇ, ਨਾਲ ਹੀ ਅਸੀਂ ਜਿਹੜੇ ਲਾਲ ਚਿੱਟੇ ਮਗਜ਼ ਹੈ ਉਹ ਪਾ ਦੇਵਾਂਗੇ। ਜਿਹੜੇ ਹਰੇ ਮਗਜ਼ ਨੇ ਇਹ ਥੋੜ੍ਹਾ ਟਾਈਮ ਲਗਾਉਂਦੇ ਨੇ ਮਤਲਬ ਫਰਾਈ ਹੋਣ ਨੂੰ, ਚਿੱਟੇ ਜਿਹੜੇ ਆ ਜਲਦੀ ਹੋ ਜਾਂਦੇ ਆ। ਪਹਿਲਾਂ ਹਰਿਆਂ ਨੂੰ ਥੋੜ੍ਹਾ ਟਾਈਮ ਲਗਾ ਕੇ ਫਿਰ ਅਸੀਂ ਚਿੱਟੇ ਪਾ ਕੇ ਦੋਨਾਂ ਨੂੰ ਅਸੀਂ ਚੰਗੀ ਤਰ੍ਹਾਂ ਘਿਓ ਦੇ ਵਿੱਚ ਫਰਾਈ ਕਰ ਲੈਂਦੇ ਹਾਂ। ਜਦੋਂ ਇੱਧਰ ਸਾਡੇ ਮਗਜ਼ ਲਾਲ ਹੋ ਜਾਣਗੇ, ਫਿਰ ਅਸੀਂ ਇਹਨਾਂ ਨੂੰ ਵੀ ਕੜਾਹੀ ਦੇ ਵਿੱਚੋਂ ਚੰਗੀ ਤਰ੍ਹਾਂ ਘਿਓ ਨਿਚੋੜ ਕੇ ਕੱਢ ਲਵਾਂਗੇ। ਮਗਜ਼ ਜਦੋਂ ਫਰਾਈ ਹੋ ਜਾਣਗੇ, ਇਸ ਤੋਂ ਬਾਅਦ ਅਸੀਂ ਕੜਾਹੀ ਦੇ ਵਿੱਚ ਨਾਰੀਅਲ ਦਾ ਗੋਲਾ ਪਾਵਾਂਗੇ। ਤਿੰਨ ਅਸੀਂ ਗੋਲੇ ਲਏ ਸੀ, ਉਹਨਾਂ ਨੂੰ ਅਸੀਂ ਕੱਦੂਕਸ ਕਰਕੇ ਰੱਖਿਆ ਸੀ ਪਹਿਲਾਂ ਤੋਂ ਹੀ, ਤੇ ਇਹਨਾਂ ਨੂੰ ਵੀ ਅਸੀਂ ਲਾਲ ਹੋਣ ਤੱਕ ਫਰਾਈ ਕਰਾਂਗੇ। ਜਿੱਦਾਂ ਹੀ ਇਹ ਲਾਲ ਹੋਣਗੇ, ਜ਼ਿਆਦਾ ਅਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ ਹੈ, ਬਿਨਾਂ ਘਿਓ ਦੇ ਹੀ ਅਸੀਂ ਇਹਨਾਂ ਨੂੰ ਭੁੰਨਣਾ ਹੈ। ਤੇ ਜਿੱਦਾਂ ਹੀ ਇਹ ਹਲਕੇ ਜਿਹੇ ਲਾਲ ਹੋਣੇ ਸ਼ੁਰੂ ਹੋ ਜਾਣਗੇ, ਫਿਰ ਅਸੀਂ ਇਹਨਾਂ ਨੂੰ ਕੜਾਹੀ ਵਿੱਚੋਂ ਕੱਢ ਲਵਾਂਗੇ। ਘਿਓ ਅਸੀਂ ਇਹਦੇ ਵਿੱਚ ਤਾਂ ਨਹੀਂ ਪਾਉਣਾ ਹੈ ਕਿਉਂਕਿ ਜਿਹੜਾ ਨਾਰੀਅਲ ਦਾ ਗੋਲਾ ਹੁੰਦਾ, ਇਹਦੇ ਵਿੱਚ ਪਹਿਲਾਂ ਤੋਂ ਹੀ ਘਿਓ ਹੁੰਦਾ ਹੈ। ਤੇ ਇੱਕ ਗੱਲ ਇਹ ਹੈਗੀ ਹੈ ਕਿ ਜਿਹੜਾ ਅਸੀਂ ਨਾਰੀਅਲ ਦਾ ਗੋਲਾ ਹੈ, ਉਹ ਗੋਲਾ ਲੈ ਕੇ ਹੀ ਕੱਦੂਕਸ ਕਰਾਂਗੇ, ਪਰ ਅਸੀਂ ਜਿਹੜਾ ਬਾਜ਼ਾਰੋਂ ਬੂਰਾ ਮਿਲਦਾ ਉਹ ਨਹੀਂ ਵਰਤਾਂਗੇ, ਉਹ ਇੰਨਾ ਜ਼ਿਆਦਾ ਵਧੀਆ ਨਹੀਂ ਹੁੰਦਾ, ਗੋਲਾ ਸਗੋਂ ਜ਼ਿਆਦਾ ਵਧੀਆ ਹੁੰਦਾ ਹੈ। ਹੁਣ ਇਸੇ ਹੀ ਕੜਾਹੀ ਦੇ ਵਿੱਚ ਅਸੀਂ ਜਿਹੜਾ ਘਿਓ ਹੈਗਾ ਹੋਰ ਪਾ ਦੇਵਾਂਗੇ। ਘਿਓ ਗਰਮ ਹੋਣ ਤੇ ਕੜਾਹੀ ਦੇ ਵਿੱਚ ਅਸੀਂ ਸੋਗੀ ਪਾ ਦੇਵਾਂਗੇ। ਅਸੀਂ ਅੱਧੀ ਅੱਧੀ ਕਰਕੇ ਦੋ ਵਾਰ ਕਰਕੇ ਫਰਾਈ ਕਰਾਂਗੇ, ਇੱਕਦਮ ਅਸੀਂ ਸਾਰੀ ਨਹੀਂ ਕਰਾਂਗੇ। ਜਦੋਂ ਸੋਗੀ ਇੱਦਾਂ ਫੁੱਲਣੀ ਸ਼ੁਰੂ ਹੋ ਜਾਏਗੀ, ਫਿਰ ਅਸੀਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ ਤੇ ਜਿਹੜੀ ਬਾਕੀ ਦੀ ਸੋਗੀ ਹੈਗੀ ਆ ਉਹਨੂੰ ਕੜਾਹੀ ਵਿੱਚ ਪਾ ਕੇ ਉਹਨੂੰ ਵੀ ਅਸੀਂ ਫਰਾਈ ਕਰ ਲਵਾਂਗੇ। ਇਸੇ ਹੀ ਕੜਾਹੀ ਦੇ ਵਿੱਚ ਅਸੀਂ ਘਿਓ ਪਾ ਕੇ ਜਿਹੜਾ ਪਿਸਤਾ ਹੈਗਾ ਉਹਨੂੰ ਭੁੰਨ ਲਵਾਂਗੇ। ਇੱਥੇ ਜਿਹੜਾ ਅਸੀਂ ਪਿਸਤਾ ਕੱਚਾ ਲਿਆ ਹੈ ਤੇ ਪਿਸਤਾ ਅਸੀਂ ਅੱਧਾ ਕਿਲੋ ਦੇ ਕਰੀਬ ਲਿਆ ਹੈ। ਪਿਸਤੇ ਨੂੰ ਵੀ ਅਸੀਂ ਹਲਕਾ ਜਿਹਾ ਲਾਲ ਹੋਣ ਤੱਕ ਪਕਾਉਣਾ ਹੈ। ਜਿੱਦਾਂ ਹੀ ਪਿਸਤਾ ਕਲਰ ਚੇਂਜ ਹੋਣਾ ਸ਼ੁਰੂ ਹੋਏਗਾ, ਨਾਲ ਹੀ ਅਸੀਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਪਿਸਤਾ ਵੀ ਜਿਹੜਾ ਸਾਡਾ ਫਰਾਈ ਹੋ ਚੁੱਕਾ ਹੈ ਤੇ ਇਹਨੂੰ ਹੁਣ ਅਸੀਂ ਕੱਢ ਲੈਂਦੇ ਹਾਂ। ਕੜਾਹੀ ਦੇ ਵਿੱਚੋਂ ਅਸੀਂ ਜਿਹੜਾ ਘਿਓ ਕੱਢ ਲਵਾਂਗੇ ਤੇ ਅਸੀਂ ਇਸੇ ਹੀ ਕੜਾਹੀ ਦੇ ਵਿੱਚ ਜਿਹੜੇ ਫੂਲ ਮਖਾਣੇ ਹੈਗੇ ਆ ਉਹਨਾਂ ਨੂੰ ਫਰਾਈ ਕਰਾਂਗੇ। ਹੁਣ ਹੁਣ ਜਿਹੜੇ ਫੂਲ ਮਖਾਣੇ ਹੈਗੇ ਅਸੀਂ ਇਹਨਾਂ ਨੂੰ ਦੋ ਵਾਰੀ ਕਰਕੇ ਫਰਾਈ ਕਰਾਂਗੇ। ਕੜਾਹੀ ਵਿੱਚ ਅਸੀਂ ਜਿਹੜੇ ਫੂਲ ਮਖਾਣੇ ਅੱਧੇ ਪਾ ਦਿੱਤੇ ਹੈ ਤੇ ਨਾਲ ਆਪਾਂ ਥੋੜ੍ਹਾ ਜਿਹਾ ਹੋਰ ਘਿਓ ਪਾ ਕੇ ਇਹਨਾਂ ਨੂੰ ਅਸੀਂ ਫਰਾਈ ਕਰ ਲੈਂਦੇ ਹਾਂ। ਫੂਲ ਮਖਾਣੇ ਜਦੋਂ ਅਸੀਂ ਫਰਾਈ ਕਰਨੇ ਆ ਤੇ ਜਦੋਂ ਇਹ ਠੰਡੇ ਹੋ ਜਾਣਗੇ, ਅਸੀਂ ਇਹਨਾਂ ਨੂੰ ਫੇਰ ਹੀ ਪੀਸਾਂਗੇ। ਠੰਡੇ ਹੋਣ ਤੋਂ ਬਾਅਦ ਹੀ ਜਿਹੜੇ ਫੂਲ ਮਖਾਣੇ ਆ ਛੇਤੀ ਪੀਸ ਹੋ ਜਾਂਦੇ ਨੇ, ਗਰਮ ਗਰਮ ਜਿਹੜੇ ਇਹ ਨਹੀਂ ਸਹੀ ਤਰ੍ਹਾਂ ਪੀਸ ਹੁੰਦੇ ਆ, ਇਸ ਕਰਕੇ ਇਹਨਾਂ ਨੂੰ ਅਸੀਂ ਹੁਣ ਕੱਢ ਲੈਂਦੇ ਹਾਂ, ਹੋ ਚੁੱਕੇ ਨੇ। ਤੇ ਹੁਣ ਅਸੀਂ ਇਸੇ ਹੀ ਕੜਾਹੀ ਦੇ ਵਿੱਚ ਥੋੜ੍ਹਾ ਘਿਓ ਹੋਰ ਪਾਵਾਂਗੇ।
ਹੁਣ ਅਸੀਂ ਇੱਥੇ ਆਪਣਾ ਮੇਨ ਕੰਮ ਕਰਾਂਗੇ। ਘਿਓ ਅਸੀਂ ਪਾ ਦਿੱਤਾ ਹੈ ਤੇ ਖਜੂਰਾਂ ਜਿਹੜੀ ਆਪਾਂ ਲੈਣੀਆਂ ਹੈ, ਉਹ ਅਸੀਂ ਪੰਜ ਕਿਲੋ ਲਈਆ ਹੈ, ਕਿਉਂਕਿ ਜਿਹੜੇ ਸਾਡੇ ਡਰਾਈ ਫਰੂਟ ਦੇ ਲੱਡੂ ਹੈ ਉਹ ਦਸ ਬਾਰਾਂ ਕਿਲੋ ਅਸੀਂ ਬਣਾਏ ਸੀਗੇ। ਤੇ ਜਿਹੜੀ ਆਪਾਂ ਖਜੂਰਾਂ ਹੈ, ਪਹਿਲਾਂ ਅਸੀਂ ਅੱਧੀਆਂ ਖਜੂਰਾਂ ਪਾ ਦਿੱਤੀਆਂ ਹੈ, ਅੱਧੀਆਂ ਨੂੰ ਫਰਾਈ ਕਰਾਂਗੇ ਤੇ ਅੱਧੀਆਂ ਅਸੀਂ ਬਾਅਦ 'ਚ ਕਰਾਂਗੇ। ਥੋੜ੍ਹੀਆਂ ਜਿਹੀਆਂ ਖਜੂਰਾਂ ਆਪਾਂ ਹੋਰ ਪਾ ਦਿੰਦੇ ਹਾਂ। ਖਜੂਰਾਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਨਾਲ ਹੀ ਖਸਖਸ ਪਾ ਦੇਵਾਂਗੇ। ਇੱਥੇ ਜਿਹੜੀ ਆਪਾਂ ਖਸਖਸ ਲਈ ਹੈ, ਇਹ ਢਾਈ ਸੌ ਗ੍ਰਾਮ ਦੇ ਕਰੀਬ ਲਈ ਹੈ। ਜਦੋਂ ਅਸੀਂ ਜਿਹੜੀ ਖਸਖਸ ਹੈਗੀ ਆ, ਇਹਨੂੰ ਅਸੀਂ ਵੱਖਰੀ ਵੀ ਭੁੰਨ ਸਕਦੇ ਹਾਂ। ਜਿਹੜੀ ਖਸਖਸ ਹੈ, ਇਹ ਆਪਾਂ ਪੀਸਣੀ ਨਹੀਂ ਹੁੰਦੀ, ਆਪਾਂ ਸਾਬਤੀ ਹੀ ਰੱਖਣੀ ਹੁੰਦੀ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਜਿੱਦਾਂ ਇੱਕ ਵੱਖਰੇ ਫਰਾਈ ਪੈਨ ਦੇ ਵਿੱਚ ਬਿਨਾਂ ਘਿਓ ਦੇ ਵੀ ਭੁੰਨ ਸਕਦੇ ਹੋ। ਜੇਕਰ ਤੁਸੀਂ ਇੱਦਾਂ ਭੁੰਨਣਾ ਚਾਹੁੰਦੇ ਹੋ ਤੇ ਇੱਦਾਂ ਵੀ ਭੁੰਨ ਸਕਦੇ ਹੋ, ਇਹ ਵੀ ਕੋਈ ਮਾੜਾ ਤਰੀਕਾ ਨਹੀਂ ਹੈ। ਇਹਦੇ ਵਿੱਚ ਵੀ ਚੰਗੀ ਤਰ੍ਹਾਂ ਭੁੱਜ ਹੋ ਜਾਂਦੀ ਹੈ। ਤੇ ਆਪਾਂ ਲਗਾਤਾਰ ਜਿਹੜੀ ਕੜਛੀ ਚਲਾਉਂਦੇ ਰੱਖਾਂਗੇ, ਕਿਉਂਕਿ ਇੱਥੇ ਜਿਹੜੀਆਂ ਖਜੂਰਾਂ ਹੈਗੀਆਂ ਥੱਲੇ ਲੱਗ ਜਾਂਦੀਆਂ ਹੈ। ਤੇ ਹੁਣ ਆਪਾਂ ਲਗਾਤਾਰ ਕੜਛੀ ਚਲਾਵਾਂਗੇ। ਜੇ ਸਾਨੂੰ ਘਿਓ ਦੀ ਲੋੜ ਪਏਗੀ ਤਾਂ ਅਸੀਂ ਘਿਓ ਵੀ ਥੋੜ੍ਹਾ ਬਹੁਤਾ ਪਾ ਦੇਵਾਂਗੇ। ਖੁੱਲ੍ਹੇ ਘਿਓ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਕੇ ਤਿਆਰ ਕਰਾਂਗੇ। ਜੇ ਖਜੂਰਾਂ ਆਪਾਂ ਚੰਗੀ ਤਰ੍ਹਾਂ ਨਹੀਂ ਭੁੰਨਾਂਗੇ ਤਾਂ ਜਿਹੜੇ ਸਾਡੇ ਡਰਾਈ ਫਰੂਟ ਦੇ ਲੱਡੂ ਆ, ਉਹਦੇ ਵਿੱਚੋਂ ਫਿਰ ਹਬਕ ਜਿਹੀ ਆਉਂਦੀ ਹੈ। ਇਸ ਕਰਕੇ ਖਜ ਜਿਹੜੀ ਖਜੂਰਾਂ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰਾਂਗੇ। ਜਦੋਂ ਖਜੂਰਾਂ ਭੁੱਜ ਹੋ ਜਾਂਦੀ ਹੈ ਤੇ ਉਹਦਾ ਇੱਦਾਂ ਨਾ ਪੇੜਾ ਜਿਹਾ ਬਣਨਾ ਸ਼ੁਰੂ ਹੋ ਜਾਂਦਾ ਹੈ। ਤੇ ਇੱਧਰ ਜਿਹੜੀ ਇਹ ਖਜੂਰਾਂ ਹੈਗੀ ਆ, ਥੋੜ੍ਹੀ ਹੀ ਦੇਰ ਵਿੱਚ ਸਾਡੀ ਆ, ਆਪਾਂ ਥੋੜ੍ਹੀ ਦੇਰ ਇਹਨੂੰ ਹੋਰ ਸੇਕ ਲਗਾਵਾਂਗੇ। ਇੱਧਰ ਦੇਖੋ, ਜਿਹੜੀ ਇਹ ਖਜੂਰਾਂ, ਇਹਨਾਂ ਨੇ ਘਿਓ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਇਹ ਭੁੱਜ ਹੋ ਚੁੱਕੀ ਹੈ ਤੇ ਇਹਨਾਂ ਨੂੰ ਆਪਾਂ ਦੋ ਕੁ ਮਿੰਟ ਹੋਰ ਪਕਾ ਲੈਂਦੇ ਹਾਂ। ਤੇ ਖਜੂਰਾਂ ਹੋ ਚੁੱਕੀਆਂ ਹੈ ਤੇ ਇਹਨੂੰ ਹੁਣ ਅਸੀਂ ਕੱਢ ਲੈਂਦੇ ਹਾਂ ਇੱਕ ਬਰਤਨ ਦੇ ਵਿੱਚ। ਤੇ ਬਾਕੀ ਵੀ ਜਿਹੜੀਆਂ ਖਜੂਰਾਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਭੁੰਨ ਲੈਂਦੇ ਹਾਂ। ਖਜੂਰਾਂ ਜਿਹੜੀਆਂ ਹੈਗੀਆਂ ਸਾਰੀਆਂ ਅਸੀਂ ਭੁੰਨ ਕੇ ਤਿਆਰ ਕਰ ਲਿਆ ਹੈ। ਇਹਨਾਂ ਨੂੰ ਅਸੀਂ ਇੱਕ ਬਰਤਨ ਦੇ ਵਿੱਚ ਕੱਢ ਲਿਆ ਹੈ। ਤੇ ਜਿਹੜਾ ਇੱਧਰ ਸਾਰਾ ਡਰਾਈ ਫਰੂਟ ਹੈਗਾ ਸਾਡਾ, ਉਹ ਵੀ ਅਸੀਂ ਸਾਰਾ ਫਰਾਈ ਕਰਕੇ ਰੱਖ ਲਿਆ ਹੈ। ਦੇਖੋ, ਪਿਸਤਾ, ਕਾਜੂ, ਬਦਾਮ, ਸੋਗੀ, ਪੰਪਕਿਨ ਸੀਡ ਹੋ ਗਏ, ਚਾਰੇ ਮਗਜ਼ ਹੋ ਗਏ, ਨਾਰੀਅਲ ਦਾ ਗੋਲਾ ਹੋ ਗਿਆ। ਤੇ ਜਿਹੜਾ ਇੱਧਰ ਸਾਡਾ ਫੂਲ ਮਖਾਣੇ ਅਸੀਂ ਨਾ ਉਹ ਵੱਖਰੇ ਪੀਸ ਕੇ ਤਿਆਰ ਕਰ ਲਏ ਹੈ। ਇਹ ਪਲੇਟ ਦੇ ਵਿੱਚ ਅਸੀਂ ਇੱਕ ਇੱਕ ਇੱਥੇ ਫੂਲ ਮਖਾਣੇ ਰੱਖੇ ਹੈ। ਤੇ ਇੱਧਰ ਜਿਹੜੇ ਸਾਡੇ ਸਾਰੇ ਡਰਾਈ ਫਰੂਟ ਹੈਗੇ, ਅਸੀਂ ਇਹਨਾਂ ਨੂੰ ਪੀਸ ਕੇ ਤਿਆਰ ਕਰ ਲਿਆ ਹੈ। ਬਿਲਕੁਲ ਅਸੀਂ ਇਹਨਾਂ ਨੂੰ ਬਰੀਕ ਪੀਸਿਆ ਹੈ। ਜੇਕਰ ਤੁਸੀਂ ਮੋਟਾ ਮੋਟਾ ਪਸੰਦ ਕਰਦੇ ਹੋ ਤੇ ਮੋਟਾ ਵੀ ਪੀਸ ਸਕਦੇ ਹੋ। ਫੂਲ ਮਖਾਣੇ ਵੀ ਅਸੀਂ ਪੀਸ ਕੇ ਇਹਦੇ ਵਿੱਚ ਪਾ ਦਿੱਤੇ ਹੈ। ਤੇ ਹੁਣ ਅਸੀਂ ਖਜੂਰਾਂ ਨੂੰ ਇਹਦੇ ਵਿੱਚ ਪਾਵਾਂਗੇ। ਤੇ ਖਜੂਰਾਂ ਹਾਲੇ ਗਰਮ ਹੈ ਤੇ ਖਜੂਰਾਂ ਨੂੰ ਠੰਡੀਆਂ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲ ਕੇ ਇਹਦੇ ਵਿੱਚ ਅਸੀਂ ਮਿਕਸ ਕਰਨਾ ਹੈ। ਖਜੂਰਾਂ ਜਿਹੜੀਆਂ ਸਾਡੀ ਇੱਧਰ ਠੰਡੀਆਂ ਹੋ ਚੁੱਕੀਆਂ ਹੈ ਤੇ ਇਹਨਾਂ ਨੂੰ ਆਪਾਂ ਹੁਣ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤੇ ਹੁਣ ਅਸੀਂ ਇਹਦੇ ਲੱਡੂ ਵੱਟ ਕੇ ਤਿਆਰ ਕਰਾਂਗੇ। ਤੇ ਜਿਹੜੇ ਆਪਾਂ ਲੱਡੂ ਵੱਟਣੇ ਹੈ, ਉਹ ਆਪਾਂ ਜਦੋਂ ਇਹ ਥੋੜ੍ਹੀਆਂ ਕੋਸੀਆਂ ਕੋਸੀਆਂ ਹੋਣਗੀਆਂ ਉਦੋਂ ਹੀ ਵੱਟ ਲਵਾਂਗੇ। ਠੰਡੀਆਂ ਹੋਣ ਤੇ ਇਹਦੇ ਲੱਡੂ ਵੱਟ ਨਹੀਂ ਹੁੰਦੇ ਚੰਗੀ ਤਰ੍ਹਾਂ, ਇਸ ਕਰਕੇ ਥੋੜ੍ਹੀਆਂ ਹਲਕੀਆਂ ਕੋਸੀਆਂ ਤੇ ਹੀ ਅਸੀਂ ਵੱਟ ਕੇ ਤਿਆਰ ਕਰਾਂਗੇ। ਹੁਣ ਅਸੀਂ ਇਹਦੇ ਲੱਡੂ ਬਣਾਵਾਂਗੇ। ਜਦੋਂ ਅਸੀਂ ਲੱਡੂ ਬਣਾਉਣੇ ਆ ਤੇ ਹੱਥਾਂ ਦੇ ਨਾਲ ਘੁੱਟ-ਘੁੱਟ ਕੇ ਬਣਾਵਾਂਗੇ। ਜਿਹੜੀ ਇਹਦੀ ਬਾਈਂਡਿੰਗ ਹੈਗੀ ਆ, ਆਰਾਮ ਨਾਲ ਹੋ ਜਾਂਦੀ ਹੈ ਖਜੂਰਾਂ ਦੇ ਨਾਲ ਤੇ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ ਇਹ ਲੱਡੂ ਬਣ ਕੇ ਤਿਆਰ ਹੋ ਜਾਂਦੇ ਨੇ। ਬਹੁਤਾ ਇਹਦਾ ਔਖਾ ਕੰਮ ਨਹੀਂ ਹੈ। ਤੇ ਜੇਕਰ ਤੁਹਾਨੂੰ ਮੇਰੀ ਤੁਹਾਨੂੰ ਮੇਰੀ ਇਹ ਵਾਲੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ।